ਮੈਂ ਇੰਜੀਨੀਅਰ ਗੁਰਬਖਸ਼ ਸਿੰਘ ਸ਼ੇਰਗਿੱਲ, ਗੁਰੂ ਨਾਨਕ ਸਾਹਿਬ ਦੇ ਜਨਮ ਦਿਨ ਦੀ ਸਾਰਿਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਅੱਜ ਬੜਾ ਖੁਸ਼ੀ ਦਾ ਦਿਨ ਆ ਤੇ ਬੜੀ ਚਿਰ ਦੀ ਤੇ ਤਮੰਨਾ ਸੀ ਤੇ ਗੁਰੂ ਨਾਨਕ ਸਾਹਿਬ ਦੇ ਜਿੱਥੇ ਉਹ ਅ, ਜਨਮ ਭੂਮੀ ਆ, ਉੱਥੋਂ ਅਸੀਂ ਦਰਸ਼ਨ ਕਰਕੇ ਆਈਏ।
ਅਰਦਾਸ।
ਸੋ ਅੱਜ ਮੌਕਾ ਮਿਲਿਆ ਹੈ ਤੇ ਗੁਰੂ ਨਾਨਕ ਸਾਹਿਬ ਦੇ ਜਨਮ ਦਿਨ ਦੀ ਅਸੀਂ ਸਭ ਨੂੰ ਲੱਖ ਲੱਖ ਮੁਬਾਰਕਬਾਦ ਦਿੰਦੇ ਹਾਂ ਔਰ ਇਹ ਅ, ਮੰਗ ਕਰਦੇ ਹਾਂ ਕਿ ਜਿਵੇਂ ਸੱਠ ਸਾਲ ਤੋਂ ਉੱਪਰ ਦੀ ਉਮਰ ਵਾਲਿਆਂ ਨੂੰ ਪੰਤਾਲੀ ਦਿਨ ਦਾ ਜਿਹੜਾ ਆ ਸਰਕਾਰ ਖੁੱਲ੍ਹਾ ਵੀਜ਼ਾ ਦੇਣ ਜਾ ਰਹੀ ਆ, ਸੋ ਸਾਰੇ ਹੀ ਜਿਹੜੇ ਆ ਸਿਟੀਜ਼ਨ ਆ, ਮਤਲਬ ਵੀ ਵਰਲਡ ਭਰ ਦੇ ਸਿਟੀਜ਼ਨ ਆ, ਉਹਨਾਂ ਨੂੰ ਗੁਰੂ ਨਾਨਕ ਸਾਹਿਬ ਦੇ ਜਨਮ ਦਿਨ ਜਾਂ ਜਿੰਨੇ ਵੀ ਹੋਰ ਧਾਰਮਿਕ ਸ਼ਖਸੀਅਤਾਂ, ਉਹਨਾਂ ਦੇ ਇਸ ਦਿਵਸ ਤੇ ਜਿਹੜਾ ਆ ਉਹ ਖੁੱਲ੍ਹਾ ਵੀਜ਼ਾ ਮਿਲੇ ਤਾਂ ਕਿ ਸਾਰੇ ਜਿਹੜੇ ਆ ਖੁੱਲ੍ਹੇ ਆਮ ਦਰਸ਼ਨ ਕਰ ਸਕਣ।
ਪਰ ਜਿੱਥੇ ਤੁਸੀਂ ਖੁਸ਼ ਲੱਗ ਰਹੇ ਹੋ, ਪਰ ਕਈ ਸੰਗਤਾਂ ਨਾਰਾਜ਼ ਲੱਗ ਰਹੀ ਜਿਨ੍ਹਾਂ ਦੇ ਵੀਜ਼ੇ ਕੈਂਸਲ ਹੋ ਗਏ। ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੋਗੇ ਕਿ ਖੁੱਲੇ ਖੁੱਲੇ ਦਰਵਾਜ਼ੇ ਖੁੱਲੇ ਜਾਣ?
ਹਾਂ, ਮੈਂ ਇਹੀ ਬੇਨਤੀ ਕਰ ਮੈਂ ਇਹੀ ਬੇਨਤੀ ਕਰਕੇ ਹਟਿਆ ਕਿ ਖੁੱਲ੍ਹੇ ਦਰਸ਼ਨ ਦੀਦਾਰ, ਜਿਵੇਂ ਅਸੀਂ ਅਰਦਾਸ ਦੇ ਵਿੱਚ ਕਰਦੇ ਹਾਂ ਕਿ ਖੁੱਲ੍ਹੇ ਜਿਹੜੇ ਦਰਸ਼ਨ ਦੀਦਾਰ ਕਰਨ ਦਾ ਜਿਹੜਾ ਸਭ ਨੂੰ ਮੌਕਾ ਉਹ ਮਿਲਣਾ ਚਾਹੀਦਾ ਜੀ।
ਕਿੰਨਾ ਭਾਗਾਂ ਵਾਲੇ ਆਪਣੇ ਆਪ ਨੂੰ ਸਮਝਦੇ ਤੁਸੀਂ
ਮੈਂ ਬਹੁਤ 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 ਖੁਸ਼ਕਿਸਮਤ ਸਮਝ ਰਿਹਾ ਜੀ।
ਕਿ ਆਪਣੇ ਗੁਰੂ ਧਾਮਾਂ ਦੇ ਦਰਸ਼ਨ ਕਰ ਰਹੇ ਆਪਾਂ?
ਬਿਲਕੁਲ ਸਰ, ਬਿਲਕੁਲ।
ਗੁਰੂ ਮਹਾਰਾਜ ਨੇ ਬਹੁਤ ਅਪਾਰ ਕਿਰਪਾ ਕੀਤੀ ਹੈ, ਜੋ ਕਿ ਸੰਗਤਾਂ ਦੀਦਾਰੇ ਕਰ ਰਹੀਆਂ ਨੇ ਸ੍ਰੀ ਨਨਕਾਣਾ ਸਾਹਿਬ ਦੇ, ਪੰਜਾ ਸਾਹਿਬ ਦੇ, ਡੇਰਾ ਸਾਹਿਬ ਦੇ, ਕਰਤਾਰਪੁਰ ਸਾਹਿਬ ਦੇ, ਜਿਨ੍ਹਾਂ ਦੇ ਵਿੱਚ ਮੈਂ ਤੀਜੀ ਵਾਰ ਜਾ ਰਿਹਾ। ਸੰਨ ਇੱਕ ਵਿੱਚ ਗਿਆ, ਮੁੜ ਕੇ ਛੇ 'ਚ ਗਿਆ, ਐਤਕਾਂ ਫੇਰ ਜਾ ਰਿਹਾ, ਸਾਰਾ ਪਰਿਵਾਰ ਜਾ ਰਿਹਾ। ਬੜੀ ਮਹਾਨ ਕਿਰਪਾ ਉਹ ਸਤਿਗੁਰੂ ਦੀ, ਉਹ ਦਰਸ਼ਨ ਦੀਦਾਰੇ ਇਦਾਂ ਹੀ ਕਰਾਉਂਦਾ ਰਹੇ ਤੇ ਅਸੀਂ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਕਿੰਨੇ ਦਿਨਾਂ ਬਾਅਦ ਜੀ ਵਾਪਸੀ?
ਇਹ ਦਸ ਦਿਨ ਦੇ ਚਾਰ ਦਸੰਬਰ ਨੂੰ।
ਮੇਰਾ ਨਾਮ ਸੁਖਵਿੰਦਰ ਕੌਰ ਆ, ਅਹ ਮਜੀਠਾ ਰੋਡ ਅੰਮ੍ਰਿਤਸਰ ਹੀ, ਲੋਕਲ ਹੀ ਹੈਗੇ ਆ।
ਕਿੱਥੋਂ ਆਏ? ਪਹਿਲੀ ਵਾਰੀ ਚੱਲੇ ਹੋ ਤੁਸੀਂ ਪਾਕਿਸਤਾਨ?
ਹਾਂਜੀ, ਪਹਿਲੀ ਵਾਰੀ ਚੱਲੇ।
ਕਿੰਨਾ ਕਰਮ ਵਾਲੇ ਸਮਝਦੇ ਹੋ ਜੀ, ਕਿਉਂਕਿ ਜਿਹੜੇ
ਬਹੁਤ ਬਹੁਤ ਕਰਮਾਂ ਵਾਲੇ ਸਮਝਦੇ ਆ ਵੀ ਸਾਡਾ ਵੀਜ਼ਾ ਲੱਗ ਗਿਆ। ਪੰਜਾਹ ਪਰਸੈਂਟ ਵੀਜ਼ਾ ਜਿਹੜਾ ਵਾ ਉਹ ਕੈਂਸਲ ਹੋ ਗਿਆ, ਤਾਂ ਅਸੀਂ ਤੇ ਬਹੁਤ ਕਰਮਾਂ ਵਾਲੇ ਸਮਝਦੇ ਆ ਵੀ ਸਾਡਾ ਵੀਜ਼ਾ ਲੱਗ ਗਿਆ, ਅਸੀਂ ਦਰਸ਼ਨ ਕਰਨ ਚੱਲੇ ਆ ਬਾਬਾ ਜੀ ਦੇ।
ਲੱਗਦਾ ਕਿ ਲੋਕ ਤਰਸਦੇ ਨੇ ਗੁਰੂ ਧਾਮਾਂ ਦੇ ਦਰਸ਼ਨ ਕਰਨ ਵਾਸਤੇ।
ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਆ।
ਲੱਗਦਾ ਕਿ ਸਰਕਾਰਾਂ ਨੂੰ ਇਦਾਂ ਦੇ ਉਪਰਾਲੇ ਕਰਨੇ ਚਾਹੀਦੇ ਕਿ ਵੀਜ਼ੇ ਦੀ ਲੋੜ ਨਾ ਪਵੇ।
ਬਿਲਕੁਲ ਕਰਨਾ, ਹਾਂ, ਇਹ ਚਾਹੀਦੇ ਆ ਵੀ ਮਤਲਬ ਫ੍ਰੀਲੀ ਜਿਹੜੇ ਆ ਲੋਕ ਜਾਣ ਸੇਵਾ, ਮਤਲਬ ਦਰਸ਼ਨ ਕਰਨ।
ਹਾਂ, ਭਾਵੁਕ ਹੁੰਦੇ ਪਏ ਹੋ ਕਿ ਅੱਜ ਗੁਰੂ ਧਾਮਾਂ ਦੇ।
ਹਾਂ, ਸੱਚੀ ਗੱਲ ਹੈ।
ਹਰ ਲਖਵਿੰਦਰ ਸਿੰਘ ਹੈ ਜੀ, ਪਿੰਡ ਝੰਡਾ ਕਲਾਂ, ਜ਼ਿਲ੍ਹਾ ਮਾਨਸਾ ਜੀ।
ਅੱਜ ਕਿੱਥੇ ਜਾ ਰਹੇ?
ਅੱਜ ਅਸੀਂ ਸਾਡੇ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਅ, ਧਰਤੀ ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਧਾਮਾਂ ਦੇ ਦਰਸ਼ਨ ਕਰਨ ਅ, ਜਾ ਰਹੇ ਹਾਂ ਜੀ।
ਸਰਬੱਤ ਦੀ ਕੀ ਸਰਬੱਤ ਦੀ ਕੀ ਅਰਦਾ- ਅਰਦਾਸ ਕਰਦੇ?
ਅਸੀਂ ਤਾਂ ਸਰਬੱਤ ਦਾ ਭਲਾ ਚਾਹੁੰਦੇ ਹਾਂ। ਅਸੀਂ ਇਹ ਚਾਹੁੰਦੇ ਹਾਂ ਵੀ ਸਾਡਾ Punjab ਪਹਿਲਾਂ ਦੀ ਤਰ੍ਹਾਂ ਫੇਰ ਉਵੇਂ ਹੀ ਇਕੱਠਾ ਹੋਵੇ, ਸਾਰੇ ਲੋਕ ਰਲ ਮਿਲ ਕੇ ਰਹਿਣ। ਇਸ ਤਰ੍ਹਾਂ ਵੀ ਅਸੀਂ ਵੀ ਇੱਧਰੋਂ ਜੋ ਸਰਕਾਰਾਂ ਤੋਂ ਮੰਗ ਕਰਦੇ ਹਾਂ, ਵਪਾਰ ਵੀ ਖੋਲ੍ਹਣ, ਸਾਰੇ ਸਾਨੂੰ ਆਵਾਜਾਈ ਵੀ ਸਾਡੀ ਸਾਡੀ ਜਿਹੜੀ ਖੁੱਲ੍ਹ ਦੇਣ, ਖੁੱਲ੍ਹੇ ਜਾਈਏ, ਖੁੱਲ੍ਹੇ ਆਈਏ, ਵੀਜ਼ੇ ਦੀ ਪ੍ਰਥਾ ਹੀ ਖਤਮ ਕਰ ਦੇਣ। ਇਹ ਵਾਪਸੀ ਚਾਰ ਦੀ ਹੈ ਜੀ।
ਵਾਪਸੀ ਵਾਪਸੀ।
ਤੁਹਾਨੂੰ ਕਿੰਨਾ ਤੇ ਤੁਸੀਂ ਕਿੰਨੀ ਵਾਰੀ ਜਾ ਰਹੇ ਹੋ?
ਦਸ ਦਿਨ ਦਾ ਵੀਜ਼ਾ ਜੀ। ਹਾਂਜੀ, ਅਸੀਂ ਪਹਿਲੀ ਵਾਰ ਜਾ ਰਹੇ ਹਾਂ।
ਤੁਸੀਂ ਕਿੰਨੀ ਵਾਰੀ ਜਾ ਰਹੇ ਹੋ? ਪਹਿਲੀ ਵਾਰੀ ਜਾ ਰਹੇ ਹੋ?
ਹਾਂਜੀ ਹਾਂਜੀ।
ਕਿੰਨਾ ਉਤਸ਼ਾਹ ਤੁਹਾਡਾ ਪਹਿਲੀ ਵਾਰ
ਬਹੁਤ ਉਤਸ਼ਾਹ ਜੀ, ਬਹੁਤ ਉਤਸ਼ਾਹ ਜੀ। ਸਾਡੇ ਤਾਂ ਬੱਚਿਆਂ 'ਚ ਵੀ, ਪੇਰੈਂਟਸ ਜਿੰਨੇ ਵੀ, ਜਿਹੜੇ ਵੀ ਰਿਸ਼ਤੇਦਾਰ ਨੇ ਸੁਣਿਆ, ਬਹੁਤ ਉਤਸ਼ਾਹ ਜੀ।
ਸੁਰਿੰਦਰ ਸਿੰਘ ਜੀ, ਐਸ ਸਾਹਿਬ ਸਾਹਿਬਜ਼ਾਦਾ ਅਜੀਤ ਸਿੰਘ ਮੋਹਾਲੀ ਤੋਂ ਜੀ। ਅਸੀਂ ਨਨਕਾਣਾ ਸਾਹਿਬ ਜਾ ਰਹੇ ਹਾਂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਮਨਾਉਣ ਦੇ ਲਈ ਸੰਗਤਾਂ ਨਨਕਾਣਾ ਸਾਹਿਬ ਜਾ ਰਹੀਆਂ ਹਨ। ਬਹੁਤ ਚਾਅ ਹੈ। ਦਾਸ ਪਹਿਲੀ ਵਾਰ ਨਨਕਾਣਾ ਸਾਹਿਬ ਜਾ ਰਿਹਾ ਹੈ। ਵਾਹਿਗੁਰੂ ਨੇ ਬੜੀ ਮਹਾਨ ਕਿਰਪਾ ਕੀਤੀ ਹੈ। ਸੋ ਸੋ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀ ਕਲਾ ਦੇ ਵਿੱਚ ਨਨਕਾਣਾ ਸਾਹਿਬ ਜਾ ਕੇ ਯਾਤਰਾ ਸਫਲੀ ਕਰਨ।